ਗੁਰਵੀਰ ਸਿੰਘ ਦੇ ਦੋਸ਼ੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਗੁਰਵੀਰ ਸਿੰਘ ਦੇ ਦੋਸ਼ੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਗੁਰਵੀਰ ਸਿੰਘ ਦੇ ਦੋਸ਼ੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ।
ਕਿੱਦਾਂ ਦੇਖਦੇ ਹੋ ਅੱਜ ਦੀ ਘਟਨਾ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਘਟਨਾ ਦੇ ਵਿੱਚ ਜੇ ਸਰਕਾਰ ਨੂੰ ਪੁੱਛੀਏ ਵੀ ਜਿਹੜੀ ਐਨਐਸਏ ਆ, ਉਹ ਸਿਰਫ ਸਰਦਾਰਾਂ ਲਈ ਆ ਜਾਂ ਸਿੱਖਾਂ ਲਈ ਆ? ਐਨਐਸਏ ਆ, ਇਹ ਐਨਐਸਏ ਲਾ ਕੇ ਇਹਨਾਂ ਨੂੰ ਕਿਉਂ ਨਹੀਂ ਬੰਦ ਕੀਤਾ ਜਾਂਦਾ? ਕਿਉਂ ਨਹੀਂ ਡਿਬਰੂਗੜ੍ਹ ਭੇਜਿਆ ਜਾਂਦਾ ਇਹਨਾਂ ਨੂੰ? ਕਿਉਂ ਨਹੀਂ ਇਹਨਾਂ ਦੇ ਐਨਕਾਊਂਟਰ ਹੁੰਦੇ? ਇੱਕ ਸਿੱਖਾਂ ਦੇ ਐਨਕਾਊਂਟਰ ਇਹਨਾਂ ਨੇ ਅਹ, ਭਗਵੰਤ ਸਿੰਘ ਮਾਨ ਨੇ ਲਾਣੇ ਲਾਏ ਨੇ। ਅੱਜ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਕਿਸੇ ਕੋਈ ਇੱਥੇ ਸਾਡੀ ਧੀ ਭੈਣ, ਕੋਈ ਇੱਥੇ ਬੱਚਾ ਇੱਥੇ ਕੋਈ ਸੁਰੱਖਿਅਤ ਨਹੀਂ ਆ। ਜਦੋਂ ਦੀ ਬਣੀ ਆ, ਸਿੱਖਾਂ ਦੇ ਉੱਤੇ ਐਨਐਸਏ ਲੱਗੀ ਆ ਤੇ ਸਿੱਖਾਂ ਦੇ ਬੱਚਿਆਂ ਦੇ ਐਨਕਾਊਂਟਰ ਹੋਏ ਨੇ। ਕੀ ਇਹਦਾ ਐਨਕਾਊਂਟਰ ਨਹੀਂ ਹੋ ਸਕਦਾ ਸੀ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਗੁਨਾਹ ਕਰਦਾ ਤੇ ਉਹਨੂੰ ਸ- ਪਤਾ ਲੱਗਦਾ ਵੀ ਫਲਾਣੀ ਜਗ੍ਹਾ ਸਾਡਾ ਐਨਕਾਊਂਟਰ ਹੋਇਆ ਸੀ। ਅਸੀਂ ਕਿਉਂ ਖਾਲਸਾ ਰਾਜ ਦੀ ਮੰਗ ਕਰਦੇ ਆ? ਕਿਉਂਕਿ ਉੱਥੇ ਇਹ ਸੀ ਵੀ ਜੇ ਤੁਸੀਂ ਬਾਂਹ ਤੋੜਦੇ, ਤੁਹਾਡੀ ਵੀ ਬਾਂਹ ਟੁੱਟੂਗੀ। ਜੇ ਘੱਟੋ ਘੱਟ ਇਹਨੇ ਇੰਨਾ ਘਿਨਾਉਣਾ ਕੰਮ ਕੀਤਾ, ਇਹਦੀ ਸਜ਼ਾ ਇਹਨੂੰ ਮੌਤ ਹੋਣੀ ਚਾਹੀਦੀ ਸੀ।
ਗੱਲ ਕਰੀਏ, ਬੱਚਿਆਂ ਤੇ ਬੜਾ ਤਰਸਯੋਗ ਹੁੰਦਾ ਵਾ, ਕਿਵੇਂ ਉਹ ਇੰਨੀ ਹਿੰਮਤ ਕਰ ਦਿੰਦੇ ਆ ਇਹਦੇ?
ਦੇਖੋ, ਜਦੋਂ ਹੈਵਾਨ ਬਣਿਆ ਹੁੰਦਾ, ਹੈਵਾਨ ਦਾ ਨਾ ਤਾਂ ਕੋਈ ਧਰਮ ਹੁੰਦਾ ਤੇ ਹੈਵਾਨ ਦੀ ਨਾ ਕੋਈ ਇਨਸਾਨੀਅਤ ਹੁੰਦੀ ਆ। ਥਾਂ ਥਾਂ ਦੇ ਉੱਤੇ ਭਗਵੰਤ ਮਾਨ ਸਰਕਾਰ ਨੇ ਸ਼ਰਾਬ ਦੇ ਠੇਕੇ ਖੋਲ੍ਹ ਦਿੱਤੇ ਗਏ ਨੇ। ਤੁਸੀਂ ਇਹ ਦੇਖੋ ਵੀ ਯੂਪੀ ਦੇ ਵਿੱਚ ਕ੍ਰਾਈਮ ਸੀ, ਉਹਨਾਂ ਨੇ ਮੇਨ ਹੱਲ ਕੱਢਿਆ ਵੀ ਉੱਥੋਂ ਸ਼ਰਾਬ ਬੰਦ ਕਰੋ, ਸ਼ਰਾਬ ਪੀ ਕੇ ਇਹਨਾਂ ਦੇ ਦਿਮਾਗ ਹਿੱਲ ਜਾਂਦੇ ਨੇ, ਇਹਨਾਂ ਦਾ ਦਿਮਾਗ ਖਰਾਬ ਹੋ ਜਾਂਦੇ ਨੇ। ਇੱਥੇ ਦੇਖ ਲਓ, ਭਗਵੰਤ ਮਾਨ ਸਰਕਾਰ ਆਈ ਤੇ ਸੀਗੀ, ਅਸੀਂ ਪੜ੍ਹਾਈ ਕਰਾ- ਕਰਾਵਾਂਗੇ, ਸਕੂਲ ਖੋਲਾਂਗੇ, ਕਾਲਜ ਖੋਲਾਂਗੇ, ਸ਼ਰਾਬ ਦੇ ਠੇਕੇ ਖੋਲ੍ਹਦੇ ਨੇ ਸ਼ਾਮ ਦੇ ਵਿੱਚ ਲਾ ਕੇ ਦੋ ਦੋ ਪੈਗ ਤੇ ਸਾਰੇ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਨੇ ਜਾਂ ਜਿੰਨੇ ਵੀ ਹੈਗੇ ਨੇ ਕਮਿਊਨਿਟੀ ਨੇ, ਤੇ ਸਾਰੇ ਇੱਥੇ ਸ਼ਰਾਬ ਨੂੰ ਇੱਥੇ ਲੈ ਕੇ ਤੁਰੇ ਫਿਰਦੇ ਨੇ। ਸਾਡੀਆਂ ਤਾਂ ਇੱਥੇ ਧੀਆਂ ਭੈਣਾਂ ਸੇਫ ਨਹੀਂ ਹੈਗੀਆਂ। ਸਾਡੇ ਦੇ ਇੱਥੇ ਬੱਚੇ ਪੜ੍ਹਨ ਤੋਂ ਬਾਅਦ ਬਾਹਰ ਜਾ ਰਹੇ ਨੇ ਵੀ ਇੱਥੇ ਸਾਡਾ ਕੋਈ ਸੇਫ ਹੀ ਹੈ ਨਹੀਂ। ਜੇ ਮੈਂ ਲੁਧਿਆਣੇ ਦੀ ਗੱਲ ਕਰਾਂ, ਸ਼ਾਮ ਨੂੰ ਤੁਸੀਂ ਮੇਰੇ ਨਾਲ ਭਾਰਤ ਨਗਰ ਚੌਂਕ ਚੱਲੋ, ਰਾਤ ਨੂੰ ਅੱਠ ਵਜੇ ਤੋਂ ਨੌ ਵਜੇ ਤੋਂ ਬਾਅਦ ਸਾਡੀਆਂ ਉੱਥੇ ਬੱਚੀਆਂ ਦਾ ਉੱਥੇ ਸਰਕਾਰੀ ਕਾਲਜ ਆ, ਉੱਥੇ ਦਾਰੂ ਪੀ ਕੇ ਸ਼ਰੇਆਮ ਨੰਗੇ ਹੋ ਕੇ ਲੰਮੇ ਪਏ ਨੇ। ਪ੍ਰਸ਼ਾਸਨ ਸਾਡਾ ਜਿਹੜਾ ਆ ਲੁਧਿਆਣੇ ਦਾ, ਉਹ ਇਹ ਇਹ ਉਡੀਕ ਕਰ ਰਿਹਾ ਵੀ ਜਿੱਦਾਂ ਦੀ ਹੁਸ਼ਿਆਰਪੁਰ ਦੀ ਘਟਨਾ ਹੋਈ ਆ, ਉਹ ਭਾਰਤ ਨਗਰ ਚੌਂਕ ਸਾਡੇ ਕੁੜੀਆਂ ਦੇ ਕਾਲਜ ਅਗਾੜੀ ਹੋਵੇ, ਇਹ ਉਡੀਕ ਕਰ ਰਿਹਾ। ਮੈਂ ਇੱਥੇ ਤੁਹਾਡੇ ਮਾਧਿਅਮ ਰਾਹੀਂ ਡੀਸੀ ਸਾਹਿਬ ਨੂੰ, ਪੁਲਿਸ ਕਮਿਸ਼ਨਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕਿਹੜੀ ਉਹਨਾਂ ਕੋਲ ਆਇਡੈਂਟੀਫਿਕੇਸ਼ਨ ਆ ਜਾਂ ਕਿਹੜਾ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਉਹਨਾਂ ਦੇ ਉੱਤੇ ਐਡਾ ਹੈਗਾ ਦਬਾਅ ਵੀ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਨਹੀਂ ਕਰਦੇ?
ਤੁਸੀਂ ਕੀ ਮੰਗ
ਮੰਗ ਇਹ ਕਰਦੇ ਆ ਕਿ ਇੱਕ ਜਣੇ ਨੂੰ ਫਾਂਸੀ ਦਿਓ, ਘੱਟੋ ਘੱਟ ਇਹਨਾਂ ਦਾ ਐਨਕਾਊਂਟਰ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਘਿਨਾਉਣਾ ਕੰਮ ਕਰੇ ਤੇ ਉਹ ਦਸ ਵਾਰੀ ਸੋਚੇ ਵੀ ਸਾਡਾ ਐਨਕਾਊਂਟਰ ਹੋਊਗਾ।
ਇਹ ਨਹੀਂ ਕਰਦੇ ਤੇ ਆਉਣ ਵਾਲਾ ਟਾਈਮ ਤੁਹਾਡੇ ਵੱਲੋਂ?
ਦੇਖੋ, ਅਸੀਂ ਤਾਂ ਹਜੇ ਕੈਂਡਲ ਮਾਰਚ ਕੱਢ ਰਹੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਲੁਧਿਆਣਾ ਬੰਦ, ਪੰਜਾਬ ਬੰਦ ਦਾ ਸੱਦਾ ਦੇਵਾਂਗੇ। ਅਸੀਂ ਤਾਂ ਕਰ ਹੀ ਸਕਦੇ ਹਾਂ ਨਾ, ਪਰ ਜਿਹੜੀ ਮੌਜੂਦਾ ਸਰਕਾਰ ਆ ਭਗਵੰਤ ਸਿੰਘ ਮਾਨ, ਜੋ ਇਸ ਟਾਈਮ ਜਦੋਂ ਮਾੜੀ ਜਿਹੀ ਪੰਜਾਬ ਦੇ ਉੱਤੇ ਆਫਤ ਆਉਂਦੀ ਆ, ਕਦੀ ਉਹਨਾਂ ਨੂੰ ਪੱਥਰੀ ਦਾ ਦਰਦ ਹੋ ਜਾਂਦਾ, ਕਦੀ ਉਹਨੂੰ ਲੀਵਰ ਦਾ ਦਰਦ ਹੋ ਜਾਂਦਾ, ਕਦੀ ਉਹਨੂੰ ਹੋਰ ਨਹੀਂ ਤੇ ਉਹ ਪੰਜਾਬ ਡੁੱਬ ਰਿਹਾ ਸੀ, ਜਾ ਕੇ ਉੱਥੇ ਤਕੀਆ ਕਲਾਮ ਆਪਣੇ ਗਾ ਰਿਹਾ ਸੀ। ਭਗਵੰਤ ਸਿੰਘ ਮਾਨ ਸਾਹਿਬ, ਜੇ ਤੁਸੀਂ ਪੀਲੀ ਪੱਗ ਪੰਜਾਬੀਆਂ ਲਈ ਬੰਨ੍ਹ ਦਿੱਤੀ ਆ, ਘੱਟੋ ਘੱਟ ਭਗਵੰਤ ਮਾਨ ਸਾਹਿਬ ਭਗਤ ਸਿੰਘ ਦੀ ਜਿਹੜੀ ਪੀਲੀ ਪੱਗ ਦੀ ਸ਼ਰਮ ਕਰ ਲਓ ਤੁਸੀਂ, ਘੱਟੋ ਘੱਟ ਪੀਲਾ ਰੰਗ ਦਾ ਨਾ ਬਦਨਾਮ ਕਰੋ ਤੁਸੀਂ। ਬੰਨ੍ਹ ਕੇ ਪੀਲੀਆਂ ਪੱਗਾਂ, ਕੰਮ ਇਹਨਾਂ ਦੇ ਸਾਰੇ ਕਾਲੇ ਨੇ ਇਹਨਾਂ ਦੇ।
ਅੱਜ ਅਸੀਂ ਸਾਰਾ ਯੂਥ ਇਕੱਠਾ ਹੋਇਆ ਜੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਦਾ ਮਤਲਬ ਇਨਕਾਊਂਟਰ ਕੀਤਾ ਜਾਵੇ, ਤਾਂ ਜੋ ਕਿ ਆਉਣ ਵਾਲੇ ਲੋਕਾਂ ਨੂੰ ਪਤਾ ਲੱਗੇ ਵੀ ਕਿਸੇ ਨਾਲ ਗਲਤ ਕੰਮ ਕਰਨ ਦਾ ਨਤੀਜਾ ਕੀ ਹੁੰਦਾ ਹੈ।
ਘਟਨਾ ਕਿਉਂ ਨਹੀਂ ਘਟਦੀਆਂ? ਆਏ ਦਿਨ ਹੀ ਇਦਾਂ ਦੀ ਸਾਹਮਣੇ ਆਈ ਜਾਂਦੀ।
ਇਹ ਸਰਕਾਰ ਨਾਲ ਰਲੀ ਹੋਈ ਜੀ, ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਜੀ ਇਸ ਚੀਜ਼ਾਂ।
ਇਹ ਸਭ ਸਰਕਾਰਾਂ ਦੇ ਚਾਲੇ ਆ ਜੀ, ਜੋ ਵੀ ਆ ਸਾਰਾ ਸਰਕਾਰਾਂ ਦੇ ਚਾਲੇ ਆ। ਆਪਾਂ ਤਾਂ ਇਹੀ- ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਵਾਂਗੇ, ਅਸੀਂ ਮੰਗ ਕਰਦੇ ਆ, ਸਾਨੂੰ ਪ੍ਰਸ਼ਾਸਨ ਤੇ ਉਮੀਦ ਆ ਵੀ ਸਾਡੀ ਕਹੇ ਦੇ ਖਰੇ ਉਤਰਨਗੇ। ਉਹ ਕੀ ਚਾਰ ਪੰਜ ਸਾਲ ਦਾ ਜਵਾਕ ਸੀ ਜੋ ਬੋਲ ਵੀ ਨਹੀਂ ਸਕਦਾ ਸੀ ਚੰਗੀ ਤਰ੍ਹਾਂ, ਤੋਤਲੀ ਆਵਾਜ਼ ਸੀ। ਕੈਂਡਲ ਮਾਰਚ ਭਾਜੀ ਅਸੀਂ ਹੈਬੋਵਾਲ ਚੌਂਕ ਤੋਂ ਲੈ ਕੇ ਗੋਲ ਚੌਂਕ ਤੱਕ ਰੱਖਿਆ ਜੀ।
ਉਹ ਦਿੱਤੀ ਸੀ ਆਪਣੇ ਭਰਾਵਾਂ ਨੂੰ, ਯੂਥ ਨੂੰ, ਵਾਰਡ ਨੰਬਰ ਪੈਂਹਠ ਤੋਂ। ਤੇ ਕਿੰਨੇ ਚਿਰ ਦੀ ਦਿਲ 'ਚ ਨਾ ਸ਼ੰਕਾ ਸੀਗੀ, ਰਾਤ ਨੂੰ ਕਈ ਵਾਰ ਨੀਂਦ ਨਹੀਂ ਆਉਂਦੀ, ਰੋਟੀ ਖਾਣ ਦਾ ਮਨ ਨਹੀਂ ਕਰਦਾ। ਇੰਨੀ ਘਿਨਾਉਣੀ ਹਰਕਤ, ਇੰਨੀ ਘਿਨਾਉਣੀ ਹਰਕਤ, ਸੋਚ ਕੇ ਵੀ ਦਿਲ ਦਹਿਲਦਾ ਵਾ। ਸਾਡੇ ਵੀ ਬੱਚੇ ਆ, ਮੇਰਾ ਛੋਟਾ ਜਵਾਕ ਆ, ਠੀਕ ਆ, ਅੱਠ ਸਾਲ ਦਾ। ਸਾਨੂੰ ਇੰਨਾ ਉਹ ਆਂਦਾ ਨਾ ਦਿਲੋਂ ਵੀ ਬਹੁਤ ਮਾੜਾ ਕੀਤਾ ਉਹ ਬੰਦੇ ਨੂੰ। ਫਾਂਸੀ ਦੀ ਸਜ਼ਾ ਤੋਂ ਵੀ ਉੱਤੇ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਜੇ ਸਰਕਾਰਾਂ ਨਹੀਂ ਕੁਛ ਕਰ ਸਕਦੀਆਂ ਤਾਂ ਸਾਡੇ ਹਵਾਲੇ ਕਰ ਦੇਣ, ਅਸੀਂ ਆਪਣੇ ਹਿਸਾਬ ਨਾਲ ਉਹਨੂੰ ਸਜ਼ਾ ਦੇਵਾਂਗੇ।
ਪੰਜਾਬ ਸਰਕਾਰ ਨੂੰ ਇਸ ਵਿੱਚ ਕਹਿੰਦੇ ਆ ਵੀ ਇਹਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਔਰ ਇਹਨਾਂ ਦੇ ਪ੍ਰਵਾਸੀਆਂ ਦੇ ਇੱਥੇ ਆਧਾਰ ਕਾਰਡ ਸਾਰੇ ਕੈਂਸਲ ਕੀਤੇ ਜਾਣ ਔਰ ਇਹਨਾਂ ਨੂੰ ਇੱਥੇ ਸਿਰਫ ਕੰਮ ਕੀਤਾ ਜਾ- ਕਰਨ ਦੀ ਯੋਗਤਾ ਦਿੱਤੀ ਜਾਵੇ, ਨਾ ਕਿ ਜ਼ਮੀਨ ਲੈਣ ਦਾ ਅਧਿਕਾਰ ਹੋਵੇ। ਅਸੀਂ ਇਹ ਮੰਗ ਕਰਦੇ ਹਾਂ ਕਿਉਂਕਿ ਆਹ ਦੇਖੋ ਬੱਚਾ ਸਾਡਾ ਬੱਚਾ ਵਾ, ਛੋਟਾ ਬੱਚਾ, ਇਹਦੇ ਨਾਲ ਜੇ ਅਗਰ ਕੋਈ ਗਲਤ ਕੰਮ ਹੁੰਦਾ ਵਾ, ਅਸੀਂ ਤੁਹਾਨੂੰ ਮਾਰ ਹੀ ਦੇਣਾ ਸੀਗਾ। ਹੁਸ਼ਿਆਰਪੁਰ ਦੇ ਜਿਹੜੇ ਲੋਕ ਨੇ, ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ, ਨਹੀਂ ਤਾਂ ਪੁਲਿਸ ਹਵਾਲੇ ਨਾ ਕਰਦੇ, ਉਹਨੂੰ ਮਾਰ ਹੀ ਦਿੰਦੇ, ਉਹਦੇ ਦੋਨੇ ਲੱਤਾਂ ਵੱਢ ਦਿੰਦੇ।
ਹੁਸ਼ਿਆਰਪੁਰ ਦੀ ਘਟਨਾ ਨੂੰ ਲੈ ਕੇ ਬੱਚੇ ਦੀ ਜਿਹੜੀ ਆ ਤੇ ਅੱਜ ਉਹਨੂੰ ਇਨਸਾਫ ਦਿਵਾਉਣ ਦੇ ਲਈ ਸਾਰੇ ਇਕੱਠੇ ਹੋਏ ਨੇ, ਕਿੱਦਾਂ ਦੇਖਦੇ ਹੋ?
ਦੇਖੋ, ਇੱਕ ਬਹੁਤ ਹੀ ਦਰਦਨਾਕ ਘਟਨਾ ਹੈਗੀ ਹੈ ਔਰ ਜਦੋਂ ਦੀ ਇਹ ਸਰਕਾਰ ਆਈ ਹੈ, ਹੁਣ ਤਾਂ ਤੁਸੀਂ ਦੇਖੋ ਕੋਈ ਨਾ ਕੋਈ ਘਟਨਾ ਇਦਾਂ ਦੀ ਹੁੰਦੀ ਰਹਿੰਦੀ ਹੈ। ਇਸ ਤੋਂ ਪਹਿਲੇ ਇੱਕ ਛੋਟਾ ਬੱਚਾ ਮਾਰਿਆ ਸੀਗਾ, ਜਿਹਦੀ ਅਸੀਂ ਪਿਛਲੇ ਸਾਲ ਫਾਂਸੀ ਸਜ਼ਾ ਦਵਾਈ ਹੈਗੀ ਹੈ। ਐਦਾਂ ਹੀ ਜਿਹੜਾ ਬੱਚੇ ਦੀ ਜੇ ਮੌਤ ਅਹ, ਇਹਦੀ ਹੋਈ ਹੈ ਔਰ ਜਿਵੇਂ ਮਾਰਿਆ ਗਿਆ, ਮੇਰਾ ਖਿਆਲ ਐਡੀ ਭਿਆਨਕ ਔਰ ਦਰਦਨਾਕ ਮੌਤ ਜਿਹੜੀ ਹੈ ਬੱਚੇ ਜਿਵੇਂ ਉਹਦੇ ਪ੍ਰਾਈਵੇਟ ਪਾਰਟਸ ਦੇ ਵਿੱਚ ਔਰ ਫਿਰ ਉੱਤੋਂ ਆਂਤੜਾਂ ਚੋਂ ਕੱਢਿਆ ਗਿਆ ਸਰੀਆ, ਮੈਂ ਤਾਂ ਸੁਣ ਕੇ ਰੂਹ ਕੰਬਦੀ ਹੈ। ਅਸਲ ਕਾਨੂੰਨ ਵਿਵਸਥਾ ਜਿਹੜੀ ਖਤਮ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਇਹੀ ਕਾਰਨ ਹੈ ਕਿ ਜਿਹੜੇ ਦੋਸ਼ੀ ਨੇ ਨਾ, ਉਹ ਕਿਸੇ ਵੀ ਰੂਪ 'ਚ, ਚਾਹੇ ਅਸੀਂ ਪੰਜਾਬੀਆਂ ਦੇ ਰੂਪ 'ਚ ਕਹਿ ਲਈਏ, ਚਾਹੇ ਅਸੀਂ ਪ੍ਰਵਾਸੀਆਂ ਰੂਪ 'ਚ ਕਹਿ ਲਈਏ, ਦੋਸ਼ੀਆਂ ਦਾ ਕੋਈ ਰੂਪ ਨਹੀਂ ਹੁੰਦਾ। ਉਹਨਾਂ ਨੇ ਇਸ ਰੂਪ 'ਚ ਆ ਕੇ ਇੱਕ ਬੱਚੇ ਦਾ ਕਤਲ ਕੀਤਾ ਔਰ ਇਹਦੇ ਚੱਲਦਿਆਂ ਹਾਂ ਲੁਧਿਆਣੇ 'ਚ ਹੀ ਨਹੀਂ, ਅੱਜ ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੋ ਰਹੀ ਹੈ। ਮੈਂ ਕਾਫੀ ਜਗ੍ਹਾ ਤੋਂ ਮੈਂ ਦੇਖਦਾ ਪਿਆ ਸੋਸ਼ਲ ਮੀਡੀਆ ਤੇ ਜਿੱਥੇ ਪ੍ਰੋਟੈਸਟ ਹੋ ਰਹੀ ਹੈ। ਹੁਸ਼ਿਆਰਪੁਰ ਤਾਂ ਬੰਦ ਹੀ ਪਿਆ ਹੋਇਆ, ਬਹੁਤ ਦਿਨ ਹੋ ਗਏ ਔਰ ਬਹੁਤ ਜ਼ਿਆਦਾ ਉੱਥੇ ਹਾਲਾਤ ਜਿਹੜੇ ਨਾਜ਼ੁਕ ਹੋ ਚੁੱਕੇ ਆ।
ਪੰਜਾਬ ਸਰਕਾਰ ਨੂੰ ਇਹ ਰੋਕਣੇ ਪੈਣੇ ਆ, ਮੈਂ ਦੱਸਦਾ, ਨਹੀਂ ਤਾਂ ਐਜੀਟੇਸ਼ਨ ਇਦਾਂ ਦੀ ਵੱਧ ਜਾਣੀ। ਅੱਜ ਦਾ ਜਿਹੜਾ ਯੂਥ ਹੈ, ਅੱਜ ਦੇਖੋ ਪੈਂਹਠ ਨੰਬਰ ਵਾਰਡ ਚੋਂ ਸਾਡੇ ਜਿਹੜੇ ਹੈਗੇ ਯੂਥ ਇਕੱਠਾ ਹੋਇਆ ਔਰ ਇਹ ਸੈਲਾਬ ਹੁੰਦਾ, ਜਨ ਸੈਲਾਬ ਹੁੰਦਾ।
ਜਿੱਦਾਂ ਦੇਖਦੇ ਹਾਂ ਆਪਾਂ ਕਿ ਇਹ ਘਟਨਾਵਾਂ ਰੋਜ਼ ਹੀ ਜ਼ਿਆਦਾ ਵਾਪਰੀ ਜਾ ਰਹੀਆਂ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ? ਫਕੀਰ ਭਾਈਚਾਰਾ ਕਿੱਦਾਂ ਦੇਖਦਾ?
ਦੇਖੋ, ਸਭ ਤੋਂ ਪਹਿਲਾਂ ਇਹ ਘਟਨਾਵਾਂ ਵਧਣ ਦਾ ਕਾਰਨ ਜਿਹੜਾ ਨਾ ਬਹੁਤ ਵੱਡਾ, ਉਹ ਹੈਗਾ ਕਾਨੂੰਨ ਵਿਵਸਥਾ ਦਾ, ਕਿਉਂਕਿ ਸਾਡਾ ਸੀਐਮ ਹੈਗਾ, ਉਹਨੂੰ ਤਾਂ ਆਰਾਮ ਕਦੇ ਹਸਪਤਾਲ ਜਾ ਕੇ ਆਰਾਮ ਆਉਂਦਾ ਵਾ ਜਾਂ ਉਹਨੂੰ ਕਿਤੇ ਹੋਰ ਜਾ ਕੇ ਆਰਾਮ ਆਉਂਦਾ, ਹੋਟਲਾਂ ਜਾ ਕੇ ਆਰਾਮ ਮਿਲਦਾ ਦਾਰੂ ਦੂਰੂ ਪੀ ਕੇ। ਲਾਅ ਐਂਡ ਆਰਡਰ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਹੈੱਡ ਹੁੰਦਾ ਨਾ ਸਟੇਟ ਦਾ, ਉਹਨੂੰ ਗਰਾਊਂਡ ਤੇ ਆਉਣਾ ਪੈਂਦਾ। ਉਸ ਤੋਂ ਬਾਅਦ ਡੀਜੀਪੀ ਤੇ ਜਿੰਨਾ ਸਾਡਾ ਅਫਸਰ ਲੌਬੀ ਆ ਉਹ ਆਊਗੀ। ਜਦੋਂ ਸਾਡੇ ਆਪਣੇ ਸੀਐਮ ਸਾਹਿਬ ਜਿਹੜੇ ਹੈਗੇ ਆ ਉਹੀ ਇੰਟਰਸਟ ਨਹੀਂ ਲੈਂਦੇ, ਉਹਨਾਂ ਦਾ ਬੇਸਿਕਲੀ ਕੀ ਹੈ, ਉਹ ਕਹਿੰਦੇ ਦਿੱਲੀੋਂ ਜਿਹੜੇ ਬੰਦੇ ਆਣਗੇ ਉਹ ਸਾਂਭਣਗੇ। ਐਦਾਂ ਨਹੀਂ ਹੁੰਦਾ ਹੈਗਾ। ਤੇ ਪੰਜਾਬ ਦੇ ਸੀਐਮ ਉਹ ਪੰਜਾਬ ਜਾ ਕੇ ਤੁਹਾਨੂੰ ਰਹਿਣਾ ਪੈਣਾ, ਪੰਜਾਬ ਦੇ ਕੰਮ ਕਰਨੇ ਪੈਣੇ ਆ। ਇਹ ਕਾਨੂੰਨ ਵਿਵਸਥਾ ਨੂੰ ਅਗਰ ਨਾ ਸਾਂਭਿਆ ਗਿਆ ਤਾਂ ਜੇ ਮੈਂ ਗੱਲ ਕਰਦਾ ਕਿ ਜਨ ਸੈਲਾਬ ਜਿਹੜਾ ਹੈਗਾ, ਜਿਵੇਂ ਨੇਪਾਲ ਚ ਆਇਆ, ਉਹ ਤਾਂ ਫਰਾਂਸ ਚ ਆ ਗਿਆ, ਤੇ ਵੱਡੀ ਗੱਲ ਨਹੀਂ ਗੀ। ਪੰਜਾਬ ਤੋਂ ਜਿਹੜੀ ਐਜੀਟੇਸ਼ਨ ਹਮੇਸ਼ਾ ਸ਼ੁਰੂ ਹੋਈ ਆ ਤੇ ਪੂਰੇ ਹਿੰਦੁਸਤਾਨ 'ਚ ਫੈਲਦੀ ਰਹੀ ਆ। ਤੇ ਜਨ ਸੈਲਾਬ ਜਿਹੜਾ ਹੈਗਾ, ਐਜੀਟੇਸ਼ਨ ਹੈਗੀ ਆ, ਪੰਜਾਬ ਚੋਂ ਕਿ ਦੁਬਾਰਾ ਫੇਰ ਨਾ ਸ਼ੁਰੂ ਹੋ ਜਾਵੇ, ਤੇ ਸਰਕਾਰਾਂ ਦਾ ਤਖਤਾ ਪਲਟਣ ਦਾ ਦਮ ਰੱਖਦੀ ਹੈ।
ਬਾਬਾ ਸਾਹਿਬ ਦੇ ਸੰਵਿਧਾਨ ਨੂੰ ਲੈ ਕੇ ਪਹਿਲੇ ਵੀ ਬੱਚੇ ਨੂੰ ਤੁਸੀਂ ਇਨਸਾਫ ਦਿਵਾਇਆ ਸੀਗਾ, ਇਹ ਹੁਣ ਵੀ ਇਸ ਬੱਚੇ ਦੀ ਬਾਹਰ ਪਰਿਵਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਹੁਸ਼ਿਆਰਪੁਰ 'ਚ ਪ੍ਰਧਾਨ ਨੇ ਬਾਰ ਦੇ ਮਿਸਟਰ ਘੁੰਮਣ ਨੇ, ਪਰਮਿੰਦਰ ਘੁੰਮਣ, ਮੈਂ ਉਹਨਾਂ ਨਾਲ ਗੱਲ ਕੀਤੀ ਆ। ਤੇ ਉਸ ਤੋਂ ਇਲਾਵਾ ਬਾਰ ਦੇ ਮੈਂਬਰ ਜਿਹੜੇ ਕੇਸ ਫ੍ਰੀ ਲੜ ਰਹੇ ਆ, ਜਿਵੇਂ ਅਸੀਂ ਪਹਿਲੇ ਕੇਸ ਫ੍ਰੀ ਲੜਿਆ, ਤੇ ਹੋ ਸਕਦਾ ਕਿ ਅਖੀਰ ਜਾ ਕੇ ਜਿਹੜੀ ਆ ਬਹਿਸ ਹੋਣੀ ਹੈ ਤੇ ਗਵਾਹੀਆਂ ਹੋਣੀ ਹੈ, ਉਹਦੇ 'ਚ ਮੈਂ ਦੁਬਾਰਾ ਜਾ ਕੇ ਅਗਰ ਮੈਨੂੰ ਕਿਹਾ ਜਾਊ, ਆਪ ਜਾ ਕੇ ਆਪਾਂ ਮੁਫਤ ਜਾ ਕੇ ਲੜ ਕੇ ਆਵਾਂਗੇ ਤੇ ਫਿਰ ਜਾ ਕੇ ਇੱਕ ਵਾਰੀ ਫਿਰ ਇਤਿਹਾਸ ਰਚਾਂਗੇ, ਇੱਕ ਵਾਰ ਫਿਰ ਫਾਂਸੀ ਸਜ਼ਾ ਦਵਾ ਕੇ ਆਵਾਂਗੇ।